ਇਹ ਵਿਚਾਰੇ ਬਹੁਤ ਔਖੇ ਹੋਏ ਹੋਏ ਐ ਕਿ ਇੰਨੇ ਚਿਰ ਤੱਕ ਬੀਬੀ ਨੇ ਆਪਣੀ ਜਾਨ ਲੈ ਲਈ ਐ ਜੋ ਕਰਕੇ ਇੱਕ ਪ੍ਰੋਫੈਸਰ ਅਸ਼ਲੀਲ ਗੱਲਾਂ ਕਰਦਾ ਸੀਗਾ ਅਜੇ ਵੀ ਕਰਦਾ ਹੈਗਾ ਤੇ ਅਜੇ ਤੱਕ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਉੱਤੇ ਫੌਜਦਾਰੀ ਦੇ ਪਰਚੇ ਦਿੱਤੇ ਐ ਪਰ ਜਿਹੜੇ ਪ੍ਰੋਫੈਸਰ ਨੇ ਉਨਤਾਈ ਕੀਤੀ ਐ ਉਦੇ ਉੱਤੇ ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ ਔਰ ਜਿਹੜੀ ਸਾਡੀ ਪ੍ਰੈਸ ਹੈਗੀ ਹੈ ਉਸ ਨੇ ਵੀ ਇਸ ਜ਼ੁਲਮ ਨੂੰ ਹਾਈਲਾਈਟ ਨਹੀਂ ਕੀਤਾ ਜਿਵੇਂ ਹਰਿਆਣੇ ਦੀ ਪ੍ਰੈਸ ਨੇ ਹਾਈਲਾਈਟ ਕੀਤਾ ਜਿਹੜਾ ਪ੍ਰਿੰਸੀਪਲ ਵੀਪੀਐਨ ਦੇ ਨਾਲ ਬੇਦਬੀ ਕਰਦਾ ਸੀਗਾ ਔਰ ਉਹਨਾਂ ਦੀ ਇੱਜ਼ਤ ਵਾਲ ਦੇਖਦਾ ਸੀਗਾ ਸੋ ਜਿਹੜੀ ਆਮ ਪਾਰਟੀ ਦੇ ਐਮ.ਐਲ.ਏ ਹੈਗੇ ਆ ਉਹ ਵੀ ਅੱਗੇ ਨਹੀਂ ਆਏ ਔਰ ਲੋਕਾਂ ਨੇ ਆਮ ਪਾਰਟੀ ਨੂੰ ਚੁਣਿਆ ਸੀ ਕਿ ਅਸੀਂ ਇੱਕ ਨਮੀ ਸਰਕਾਰ ਬਣਾਉਣਾ ਚਾਹੁੰਦੇ ਆ ਤੇ ਅਜੇ ਤੱਕ ਸਰਕਾਰ ਨੇ ਇਹਦੇ ਵਿੱਚ ਢੱਕਾ ਦੀ ਤੋੜਿਆ ਜਿਹੜਾ ਕਿ ਬਹੁਤ ਅਫਸੋਸਜਨਕ ਹੈ ਤੇ ਅਸੀਂ ਇਸ ਕੇਸ ਨੂੰ ਫੌਜਦਾਰੀ ਦੇ ਤੌਰ ਦੇ ਉੱਤੇ ਪੀਸ ਕਰਨਾ ਚਾਹੁੰਦੇ ਆ ਤੇ ਮੈਂ ਸਟੂਡੈਂਟਸ ਦੇ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਵਕੀਲ ਸਾਹਿਬ ਦੀ رائے ਲਓ ਜਿਸ ਨਾਲ ਇਹ ਪਰਚਾ ਬਣੇ ਤੇ ਅਸੀਂ ਫੌਜਦਾਰੀ ਦਾ ਕੇਸ ਇਹਦੇ ਉੱਤੇ ਦਰਜ ਕਰਵਾਈਏ ਤੇ ਵਾਈਸ ਟ੍ਰਾਂਸਫਰ ਸਾਹਿਬ ਨੂੰ ਵੀ ਮੈਂ ਅਪੀਲ ਕਰਦੇ ਆ ਕਿ ਇੰਨੇ ਛੇਰ ਤੋਂ ਇਹ ਰੋੜਾ ਚੰਦਰੀ ਹੈ ਤੇ ਤੁਸੀਂ ਬਹੁਤ ਵੱਡੇ ਅਫਸਰ ਦੇ ਉੱਤੇ ਬੈਠੇ ਹਾਂ ਤੇ ਇਹਦੇ ਵਿੱਚ ਤੁਹਾਡੀ ਵੀ ਇਹ ਹੈ ਅੰਗੇਲੀ ਹੈ ਕਿ ਤੁਹਾਡੇ ਸਟੂਡੈਂਟਸ ਜਿਹੜੇ ਤੁਹਾਡੇ ਬੱਚੇ ਐ ਉਹ ਇੰਨੇ ਮੀਨੀਤੋ ਟੰਗ ਆ ਕੇ ਸੜਕਾਂ ਤੇ ਬੈਠੇ ਐ ਤੇ ਉਹਨਾਂ ਦੇ ਉੱਤੇ ਫੌਜਦਾਰੀ ਦੇ ਕੇਸ ਦਰਜ ਕਰਵਾ ਦਿੱਤੇ ਐ ਔਰ ਜਿਹੜਾ ਅਸਲੀ ਮਲਜ਼ਮ ਸੀ ਉਹਦੇ ਤੇ ਕੋਈ ਅਜੇ ਤੱਕ ਐਕਸ਼ਨ ਨਹੀਂ ਹੋਇਆ ਮਾਨ ਸਾਹਿਬ ਅਜੁੱਧਿਆ ਜਾਓਗੇ ਜੀ ਕੋਈ ਨਿਮੰਤਰਣ ਆਏ ਮੈਸੂਦ ਇਹ ਸਰਕਾਰ ਨੇ ਐਜ਼ ਐਮਪੀ ਤੁਹਾਨੂੰ ਇਹਦੇ ਦੇਖੋ ਮੰਦਿਰ ਬਣਾਉਣਾ ਬਹੁਤ ਅੱਛੀ ਚੀਜ਼ ਹੈ ਪਰ ਕਿਸੇ ਦੀ ਮਸਜਿਦ ਤੋੜ ਕੇ ਪਨ ਕੇ ਉਹਦੇ ਤੇ ਮੰਦਿਰ ਬਣਾਉਣਾ ਮੈਂ ਸਮਝਦਾ ਕਿ ਬਹੁਤ ਨਜਾਇਜ਼ ਗੱਲ ਹੈ ਜਿਵੇਂ ਦਰਬਾਰ ਸਾਹਿਬ ਦੇ ਉੱਤੇ ਇੰਡਰਾ ਗੰਦੀ ਨੇ ਫੌਜ ਦਿਨਾਰ 1984 ਦੇ ਵਿੱਚ ਹਮਲੇ ਕੀਤੇ ਸੀਗੇ ਇਸੇ ਤਰ੍ਹਾਂ 1992 ਦੇ ਵਿੱਚ ਮੋਤੀ ਸਾਹਿਬ ਜੋਸ਼ੀ ਸਾਹਿਬ ਤੇ ਭਾਜਪੀ ਤੇ ਆਰਐਸਐਸ ਦੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਜਾ ਕੇ ਹਮਲਾ ਕੀਤਾ ਬਬਰੀ ਮਸਜਿਦ ਦੇ ਉੱਤੇ ਤੇ ਉਸ ਵਕਤ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਸੀ ਉਦੋਂ ਪ੍ਰਾਈਮ ਮਿੰਿਸਟਰ ਨਰਸਮਰਾਉ ਸੀਗੇ ਤੇ ਉਹਨਾਂ ਦੇ ਕੋਲੇ ਜਦੋਂ ਗੱਲ ਪਹੁੰਚੀ ਤੇ ਉਹਨਾਂ ਦੇ ਜਿਹੜੇ ਅੱਗੇ ਬੇਰੇਦਾਰ ਸੀ ਉਹਨਾਂ ਨੇ ਕਿਹਾ ਕਿ ਨਰਸਮਰਾਉ ਅਗੇ ਸੋਤੇ ਬੈਏ। ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਕਿਸੇ ਇਸਲਾਮਿਕ ਜਾਂ ਹੋਰ ਕਿਸੇ ਮਜ਼ਬਦਾ ਕੋਈ ਵੀ ਮੱਠ ਮਸਜਿਦ ਗੁਰਦੁਆਰਾ ਢਾ ਦੇਣਾ ਤੇ ਉਹਦੇ ਉੱਤੇ ਫੇਰ ਮੰਦਿਰ ਬਣਾ ਦੇਣਾ ਜਿੰਨੇ ਵੀ ਇਸਲਾਮਿਕ ਮੁਲਕ ਹੈਗੇ ਹਨ ਉਨ੍ਹਾਂ ਨੇ ਅਜੇ ਤੱਕ ਪ੍ਰੋਟੈਸਟ ਨਹੀਂ ਕੀਤਾ ਜਿਹੜਾ ਕਿ ਮੈਂ ਸਮਝਦੇ ਆਂ ਕਿ ਇਹ ਵੀ ਸਾਰੇ ਇਸਲਾਮਿਕ ਮੁਲਕਾਂ ਦੀ ਬਹੁਤ ਪਾਰੀ ਅੰਗਿਲੀ ਹੈ ਤੇ ਮੋਦੀ ਸਾਹਿਬ ਨੂੰ ਅਜੇ ਵੀ ਪਿੱਛੇ ਹਟ ਜਾਣਾ ਚਾਹੀਦਾ ਹੈ ਜੋ ਕਰਕੇ ਜੇ ਸਾਡਾ ਸੰਵਿਧਾਨ ਹੈ ਉਹ ਧਰਮ ਨਿਰਪੱਖ ਹੈ ਸੈਕੂਲਰ ਹੈ ਤੇ ਪ੍ਰੈ[ਮ] ਮਿੰਸਟਰ ਕਿਸੇ ਵੀ ਮੰਦਿਰ ਦਾ ਉਦਘਾਟਨ ਜਾਂ ਗੁਰਦੁਆਰੇ ਦਾ ਨਹੀਂ ਕਰ ਸਕਦਾ ਹੈਗਾ ਇੱਕ ਕਨਸਟੀਟਿਊਸ਼ਨ ਆਫ ਇੰਡੀਆ ਹੈਗੀ ਹੈ ਮਾਨਸਬ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਹੋਏ ਵੀ ਚਾਹੇ ਉਥੇ ਚੰਡੀਗੜ੍ਹ ਦੇ ਵਿੱਚ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ ਇੱਕ ਆਪੋਜੀਸ਼ਨ ਹੀ ਖਤਮ ਕਰ ਦਿੰਦੀ ਹੈ ਪੰਜਾਬ ਦੇ ਤੁਸੀਂ ਤਾਂ ਆਵਾਜ਼ ਉਠਾਉਂਦੇ ਹੋ ਉਹ ਤਾਂ ਟੁੱਟੇ-ਫੁੱਟੇ ਉੱਤਪਿਆ ਹੈਗਾ ਕੋਈ ਇਹ ਅੱਗੇ ਤਾਂ ਚੱਲਦੀ ਨਹੀਂ ਹੈ ਨਾ ਜੀ ਜਿਵੇਂ ਇੱਕ ਜੇ ਅੱਗੇ ਨਹੀਂ ਚੱਲ ਰਿਹਾ ਉਹ ਵੀ ਨਹੀਂ ਅੱਗੇ ਚੱਲ ਰਿਹਾ ਮੇਰਾ ਮਤਲਬ ਹੈ ਕਿ ਠੰਡੇ ਬਸਤੇ ਦੇ ਵਿੱਚ ਹੈਗਾ ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ ਜੀ 2024 ਲੋਕ ਸਭਾ ਇਲੈਕਸ਼ਨਾਂ ਦਾ ਕਿ ਕਿਵੇਂ ਪਾਰਟੀ ਦੀ ਤਿਆਰੀ ਕਿਸ ਤਰ੍ਹਾਂ ਲਵੋਗੇ ਇਸ ਇਲੈਕਸ਼ਨ ਅਸੀਂ ਬੜੀ ਸੋਹਣੀ ਤਰ੍ਹਾਂ ਲੜਾਂਗੇ ਜੀ ਬਹੁਤ ਕੰਮ ਕਰ ਰਹੇ ਹਾਂ ਤੇ ਅਸੀਂ ਜਿੱਤਾਂਗੇ ਵੀ ਤੇ ਕੰਮ ਵੀ ਬਹੁਤ ਅੱਛਾ ਕਰ ਰਹੇ ਹਾਂ ਮਾਨ ਸਾਹਿਬ ਇਸ ਮੋਰਚੇ ਦੀ ਗੱਲ ਕਰੀ ਮੇਰੇ ਸਿੱਖ ਜਿਹੜੇ ਸਿੱਖ ਬੰਦੀ ਦੀ ਰਹਿਗੀਆਂ ਨੂੰ ਲੈ ਕੇ ਸਿੱਖ ਜਿਹੜੇ ਹੈਗੇ ਉਹਨਾਂ ਨੂੰ ਲੈ ਕੇ ਸਰਕਾਰ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ ਇਸ ਤਰ੍ਹਾਂ ਲਿਖਦੇ ਕੱਲ ਨੂੰ ਵੀ ਇੱਕ ਪ੍ਰੋਟੈਸਟ ਕਰਦੇ ਹਾਂ ਹਾਂ ਕੀਤੀ ਸੀਗੀ ਪਰ ਇਹ ਸਰਕਾਰ ਬਹੁਤ ਮਤਸਵੀ ਹੈ ਕੀ ਹੈ ਇਸ ਨੇ 15 ਅਗਸਤ ਜਿਹੜੇ ਦਿਨ ਆਜ਼ਾਦੀ ਦਾ ਦਿਵਸ ਮਨਾਇਆ ਜਾਂਦਾ ਉਸ ਦਿਨ ਬੀਬੀ ਭਾਨੋ ਦੇ ਕਾਤਲ ਤੇ ਜਿਨ੍ਹਾਂ ਨੇ ਉਹਦੇ ਤੇ ਜ਼ਬਰਜਨਾਹ ਕੀਤਾ ਸੀ ਉਹ ਸਾਰੇ ਛੱਡ ਤੇ ਸੀਗੇ ਤੇ ਜਿਹੜਾ ਸੁਪਰੀਮ ਕੋਰਟ ਨੇ ਹੁਣ ਫੈਸਲਾ ਕੀਤਾ ਹੈ ਕਿ ਇਹ ਬੰਦੇ ਵਾਪਸ ਜੇਲ੍ਹ ਦੇ ਵਿੱਚ ਜਾਣਗੇ ਇਹਦੇ ਵਿੱਚ ਸਾਡੇ ਵਿੱਚ ਥੋੜੀ ਜੀ ਰੂਹ ਆਈ ਹੈ ਕਿ ਵਾਖੇ ਇਹ ਸੁਪਰੀਮ ਕੋਰਟ ਇਨਸਾਫ ਕਰ ਰਹੀ ਹੈ ਪਰ ਉਹ ਦੋਸ਼ੀਆਂ ਨੇ ਕਿਹਾ ਕਿ ਅਸੀਂ ਸੁਪਰੀਮ ਕੋਰਟ ਤੋਂ ਹੋਰ ਦਿਨ ਮੰਗਦੇ ਆਂ ਕਿ ਸਾਨੂੰ ਦਿੱਤੇ ਜਾਣ ਜੇਕਰ ਕੀ ਅਸੀਂ ਥੋੜੇ ਚਿਰ ਬਾਅਦ ਜੇਲ੍ਹ ਦੇ ਵਿੱਚ ਜਾਈਏ ਇਹੋ ਜਿਹਾ ਬਕਵਾਸ ਕਰਨਾ ਸੁਪਰੀਮ ਕੋਰਟ ਨੂੰ ਬਿਲਕੁਲ ਨਹੀਂ ਚਾਹੀਦਾ ਕਿ ਇਹਨਾਂ ਨੂੰ ਕੋਈ ਵੀ ਰਾਹਤ ਦਿੱਤੀ ਜਾਵੇ ਤੇ ਇਹਨਾਂ ਨੂੰ ਫੌਰਨ ਜੇਲ੍ਹ ਦੇ ਵਿੱਚ ਦੇਖੇ ਤੇ ਕਸ਼ਮੀਰ ਦੇ ਜੇਲ੍ਹ ਦੇ ਵਿੱਚ ਜਾਂ ਲਦਾਖ ਦੇ ਜੇਲ੍ਹ ਦੇ ਵਿੱਚ ਇਹੋ ਜਿਹੇ ਦੋਸ਼ਾਂ ਨੂੰ ਭੇਜਣਾ ਚਾਹੀਦਾ ਮਾਨਸਾ ਜੀ ਸਾਹਿਬ ਇੱਕ ਮਡੀਏਟਰ ਦੇ ਤੌਰ ਤੇ ਤੁਹਾਨੂੰ ਨਹੀਂ ਲੱਗਦਾ ਹੈਗਾ ਕਿਸੇ ਨਾ ਕਿਸੇ ਨੂੰ ਅੱਗੇ ਆਉਣਾ ਚਾਹੀਦਾ ਜਿਵੇਂ ਇਨਸਾਮ ਮੋਰਚਾ ਲੱਗਿਆ ਹੈ ਜੀ ਇਹ ਬੇਟੀ ਨੂੰ ਲੈ ਕੇ ਤੇ ਯੂਨੀਵਰਸਿਟੀ ਦੇ ਵੱਲੋਂ ਸ਼ਾਇਦ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਸੋਚਦੇ ਹੋਗੇ ਕਿ ਵਿਦਿਆਰਥੀਆਂ ਤੇ ਯੂਨੀਵਰਸਿਟੀ ਦੇ ਵਿੱਚ ਕਮਿਊਨੀਕੇਸ਼ਨ ਗੈਪ ਆ ਤੁਸੀਂ ਇੱਕ ਮਡੀਏਟਰ ਦੀ ਭੂਮਿਕਾ ਨਿਭਾਓ ਨਹੀਂ ਮੇਰਾ ਅਜੇ ਤੱਕ ਸਟੇਚਰ ਹੈ ਹੋ ਜਾਂ ਨਹੀਂ ਹੈ ਕਿ ਮੈਂ ਮੀਡੀਏਟਰ ਬਣ ਕੇ ਗੱਲ ਗਵਰਨਰ ਸਾਹਿਬ ਨਾਲ ਗੱਲ ਕਰ ਸਕਦਾ ਜੀ ਕਿਉਂਕਿ ਵੀਸੀ ਸਾਹਿਬ ਦਾ ਗੱਲ ਹੀ ਨਹੀਂ ਸੁਣਦੇ ਫਿਰ ਉਹਨਾਂ ਕੋਲੇ ਤਾਂ ਮੈਂ ਗੱਲ ਪਹਚਾਉਂਗਾ ਜੀ ਉਹ ਤਾਂ ਮੈਂ ਕਰ ਸਕਦਾ ਹਾਂ ਹਾਂ ਇਹ ਕਿ ਉਹਨਾਂ ਦੇ ਨਾਲ ਦਾ ਇੱਕ ਹੋਰ ਸਟੂਡੈਂਟ ਉਸ ਨੂੰ ਜ਼ਬਰਨ ਤੰਗ ਕੀਤਾ ਗਿਆ ਜੀਤੇ ਕਰਕੇ ਉਸ ਬੀਬੀ ਨੂੰ ਆਪਣਾ ਸਰੀਰ ਛੱਡਣਾ ਛੱਡਣਾ ਪਿਆ ਇਹ ਹੁਣ ਜਿਹੜੇ ਕੇਸ ਫਰਨੇਡੇ ਵਿੱਚ ਵੀ ਹੋਏ ਆ